हां जी पंजाबीयो ਸਤ ਸ੍ਰੀ ਅਕਾਲ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਦੇ ਘਰ ਨੂੰ ਲੈ ਕੇ ਬਹੁਤ ਵਾਰ ਚਰਚਾ ਹੋਈ ਕਿ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਭਾਈ ਮੁੱਖ ਮੰਤਰੀ ਸਾਹਿਬ ਫੇਰ ਮੰਨਾਂਗੇ ਜੇਕਰ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਬਲਡੋਜ਼ਰ ਚੱਲ ਜਾਵੇ ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਮੈਂ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਡੀਐਸਪੀ ਨੂੰ ਧਮਕੀ ਦੇ ਦਿੱਤੀ ਹੈ ਪਹਿਲਾਂ ਵੀ ਕਈ ਵਾਰ ਮੈਂ ਤੁਹਾਡੇ ਨਾਲ ਐਸੀ ਅਪਡੇਟ ਸਾਂਝੀ ਕੀਤੀ ਹੈ ਕਿ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ ਐਸੀ ਸੁਖਵੀਰ ਸਿੰਘ ਬਾਦਲ ਔਰ ਉਹਨਾਂ ਦੀ ਘਰ ਵਾਲੀ ਯਾਨੀ ਹਰਸਿਮਰਤ ਕੌਰ ਦੁਆਰਾ ਬਹੁਤ ਵਾਰ ਧਮਕੀ ਦਿੱਤੀ ਗਈ ਹੈ ਜਿਸ ਦਿਨ ਵਿਕਰਮ ਸਿੰਘ ਮਜੀਠੀਆ ਗਿਰਫਤਾਰ ਹੁੰਦਾ ਉਸੇ ਦਿਨ ਤੋਂ ਧਮਕੀਆਂ ਦਾ ਦੌਰ ਸ਼ੁਰੂ ਹੋ ਜਾਂਦਾ ਪਰ ਪੰਜਾਬ ਦੇ ਮੁੱਖ ਮੰਤਰੀ ਨੇ ਜੋ-ਜੋ ਅਕਸ਼ਨ ਕੀਤਾ ਉਹ ਤੁਹਾਡੇ ਸਾਹਮਣੇ ਦਿਖਾਵਾਂਗੇ ਕਿਉਂਕਿ ਹੁਣ ਸੁਖਵੀਰ ਸਿੰਘ ਬਾਦਲ ਇੱਕ ਪਾਸੇ ਰੈਲੀਆਂ ਕਰ ਰਹੇ ਨੇ ਔਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਖੁੱਲੇ ਆਮ ਧਮਕੀ ਦੇ ਰਹੇ ਨੇ ਪਰ ਹੁਣ ਸੁਖਵੀਰ ਸਿੰਘ ਬਾਦਲ ਤੇ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ ਵਿਕਰਮ ਸਿੰਘ ਮਜੀਠੀਆ ਦੇ ਘਰ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਇਹ ਗੱਲ ਧਰੀ ਸੀ ਕਿ ਜੇਕਰ ਤੁਸੀਂ ਇਹਨਾਂ ਵੱਡੇ ਮગર ਮੱਛਾ ਨੂੰ ਹੱਥ ਪਾਇਆ ਤਾਂ ਇਹਨਾਂ ਦੇ ਘਰਾਂ ਦੇ ਉੱਤੇ ਬਲਡੋਜ਼ਰ ਵੀ ਚੱਲਣਾ ਚਾਹੀਦਾ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਹਿ ਦਿੱਤਾ ਸੀ ਕਿ ਭਾਈ ਅਸੀਂ ਸਬੂਤ ਜੁਟਾ ਰਹੇ ਆ ਜਿਸ ਦਿਨ ਸਾਡੇ ਹੱਥ ਸਬੂਤ ਲੱਗੇ ਅਸੀਂ ਇਹਨਾਂ ਦੇ ਉੱਤੇ ਐਕਸ਼ਨ ਕਰ ਦੇਾਂਗੇ ਪਰ ਅੱਜ ਪੰਜਾਬ ਦਾ ਮੁੱਖ ਮੰਤਰੀ ਵਿਕਰਮ ਸਿੰਘ ਮਜੀਠੀਆ ਨੂੰ ਵੀ ਦੇਖੋ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ ਹੈ ਤਾਂ ਹੁਣ ਉਹਨਾਂ ਦੇ ਵਕੀਲਾਵੰਨਿਓ ਛਡਾਉਣ ਦੀ ਲਗਾਤਾਰ ਯਾਨੀ ਬਾਹਰ ਲਿਆਉਣ ਦੀ ਜ਼ਮਾਨਤ ਦੇ ਉੱਤੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਦੂਜੇ ਪਾਸੇ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਨੇ ਵੀ ਕੈਸਾ ਤਾਰਾ ਬੁਣ ਦਿੱਤਾ ਕਿ ਬਿਕਰਮ ਸਿੰਘ ਮਜੀਠੀਏ ਨੂੰ ਤਿੰਨ ਗੱਲਾਂ ਦੇ ਵਿੱਚ ਫਸਾ ਲਿਆ ਸਿਰਫ ਤਿੰਨ ਪਹਿਲੂ ਐਸੇ ਨੇ ਜਿਹੜੇ ਬਿਕਰਮ ਸਿੰਘ ਮਜੀਠੀਏ ਨੂੰ ਬੁਰੀ ਤਰ੍ਹਾਂ ਜੇਲ੍ਹ ਦੇ ਵਿੱਚ ਰੱਖਣ ਜਾ ਰਹੇ ਨੇ ਲੰਬੇ ਟਾਈਮ ਲਈ ਹੁਣ ਪੰਜਾਬ ਦੇ ਲੋਕ ਇਸ ਖਬਰ ਤੋਂ ਬਾਅਦ ਇਹੀ ਸੋਚਣਗੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਸਭ ਤੋਂ ਵੱਡਾ ਐਕਸ਼ਨ ਕੀਤਾ ਜਿਹੜਾ ਕਿ ਅੱਜ ਤੱਕ ਕਿਸੇ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਨਹੀਂ ਕੀਤਾ ਸੀ ਕਿਉਂਕਿ ਜਿਹੜੇ ਬਾਦਲਾਂ ਦੇ ਵੱਲ ਕੋਈ ਉਂਗਲੀ ਤੱਕ ਨਹੀਂ ਕਰ ਸਕਦਾ ਸੀ ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਐਸਾ ਸਕੰਜਾ ਕੱਸ ਦਿੱਤਾ ਵਿਕਰਮ ਮਜੀਠੀਆ ਦੇ ਉੱਤੇ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਨੇ ਧਮਕੀ ਕਿਵੇਂ ਦਿੱਤੀ ਹੈ ਡੀਐਸਪੀ ਨੂੰ ਕਿ ਅਸੀਂ ਇਹਨਾਂ ਅਫਸਰਾਂ ਨੂੰ ਆਪਣੇ ਟਾਈਮ ਦੇ ਵਿੱਚ ਦੇਖਾਂਗੇ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਖਬਰ ਤੁਸੀਂ ਸੁਣਨ ਜਾ ਰਹੇ ਹੋ ਇਸ ਖਬਰ ਨੂੰ ਸੁਣਨ ਤੋਂ ਬਾਅਦ ਤੁਹਾਡੇ ਵੀ ਇਰਾਦੇ ਬਦਲ ਜਾਣਗੇ ਕਿ ਕਿ ਅੱਜ ਕੱਲ੍ਹ ਰੈਲੀਆਂ ਤੇ ਰੈਲੀਆਂ ਕਰ ਰਹੇ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਧਮਕੀ ਸ਼ਰਿਆਮ ਦੇ ਰਹੇ ਨੇ ਕਿ ਕਿ ਉਹ ਤਾਂ ਮੁੱਖ ਮੰਤਰੀ ਨੂੰ ਵੀ ਦੇ ਦਿੰਦੇ ਨੇ ਔਰ ਦੂਜੇ ਪਾਸੇ ਪੰਜਾਬ ਦੇ ਲੋਕ ਹੁਣ ਇਸ ਗੱਲ ਤੋਂ ਅੰਦਾਜ਼ਾ ਲਾ ਲੈਣ ਕਿ ਜੇਕਰ ਇਹਨਾਂ ਦਾ ਰਾਜ ਆ ਗਿਆ ਵਾਕਈ ਤਾਂ ਤੁਹਾਡੇ ਜਾਂ ਫਿਰ ਆਪਣੇ ਪੰਜਾਬੀਆਂ ਦੇ ਨਾਲ ਕੀ ਹੋ ਸਕਦਾ ਸੁਣ ਲਓ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਵਿਕਰਮ ਸਿੰਘ ਮਜੀਠੀਆ ਦੇ ਘਰ ਨੂੰ ਲੈ ਕੇ ਆ ਜਿਹੜੀ ਕਿ ਬੇहद ਜ਼ਿਆਦੇ ਅਹਿਮ ਅਪਡੇਟ ਹੈ ਸੁਣੋ ਜਿਹੜੇ ਅਫਸਰ ਅੱਜ ਡੀਐਸਪੀ ਹੈ ਜਿਵੇਂ ਜਾ ਕੇ ਰਹੁੰਦਾ ਹੈ ਇਹ ਕਿਸਾਬ ਨੋਟ ਕਰ ਲਿਓ ਉਹਨੂੰ ਬੁਲਾਇਆ ਜਾਊਗਾ ਉਹ ਨੋਟ ਕਰੀਏ ਇਹਦਾ ਨਾਮ ਆਹ ਸੋਚਿਆ ਕਿ ਮੈਂ ਹੁਣ ਡੀਐਸਪੀ ਬਣ ਗਿਆ ਹਾਂ ਮੈਂ ਪੂਰੀ ਜ਼ਿੰਦਗੀ ਡੀਐਸਪੀ ਰਹਿਣਾ ਹੈ ਨਾ ਉਦੋਂ ਤੱਕ ਜਦੋਂ ਤੱਕ ਸਰਕਾਰ ਚੌਂਦੀ ਹੈ ਡੀਐਸਪੀ ਦਾ ਮਤਲਬ ਨਹੀਂ ਕਿ ਤੁਸੀਂ ਆਪ ਕਾਨੂੰਨ ਤੋੜੋ ਆਪ ਚੋਰੀਆਂ ਕਰੋ ਆਪ ਪੈਸੇ ਇਕੱਠੇ ਕਰੋ ਆਪ ਧੱਕਾ ਕਰੋ ਝੂਠੇ ਪਰਚੇ ਕਰੋ ਇਹ ਤੇਰੀ ਵੱਡਾ ਪਾਪ ਆ ਜੇ ਸਰਕਾਰੀ ਅਫਸਰ ਗੱਤ ਕਰਦਾ ਉਹਦੀ ਵੱਡੀ ਸਜ਼ਾ ਹੈ ਸਰਕਾਰੀ ਅਫਸਰ ਨੂੰ ਕਿਉਂਕਿ ਉਹ ਤਾਂ ਕਾਨੂੰਨ ਦਾ ਰਖਵਾਲਾ ਹੈ ਯਾਰ ਸੋਚਦੇ ਆ ਕਿ ਮੈਂ ਮੈਂ ਕਰਕੇ ਕੀ ਹੋ ਜਾਊਗਾ ਬਦਲੀਆਂ ਨਹੀਂ ਹੋਣੀਆਂ ਇੱਤੀ ਕੋਈ ਬਦਲੀ ਨਹੀਂ ਜਿੱਦੀ ਨੌਕ ਤੇ ਗੱਪਸਪਿਚ ਤੇ ਜੇਲ੍ਹ ਬੋਦੀ ਤੱਕ ਤਾਂ ਸੁਣ ਲਿਆ ਪੰਜਾਬ ਵਾਲਿਓ ਪੰਜਾਬ ਦੀ ਪੁਲਿਸ ਦੁਆਰਾ ਕੀ ਇਰਾਦੇ ਰੱਖਦੇ ਨੇ ਇਹ ਸੁਖਵੀਰ ਸਿੰਘ ਬਾਦਲ ਕਹਿੰਦਾ ਇਹਨਾਂ ਦੀ ਸਾਡੇ ਰਾਜ ਦੇ ਵਿੱਚ ਕੋਈ ਬਦਲ ਨਹੀਂ ਹੋਣੀ ਸਿੱਧਾ ਡਿਸਮਿਸ ਤੇ ਦੂਜੇ ਨੰਬਰ ਤੇ ਜੇਲ ਇਹ ਪੰਜਾਬ ਦੇ ਪ੍ਰਸ਼ਾਸਨ ਨੂੰ ਸ਼ਰਅ ਆਮ ਧਮਕੀ ਸੁਖਵੀਰ ਸਿੰਘ ਬਾਦਲ ਦੇ ਰਹੇ ਨੇ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਕਹਿ ਰਹੇ ਨੇ ਕਹਿੰਦੇ ਸਾਡੀ ਪੰਜਾਬ ਦੇ ਅੰਦਰ ਵਾਪਸੀ ਕਰਵਾ ਦਿਓ ਅਸੀਂ ਪੰਜਾਬ ਨੂੰ ਬਦਲ ਦੇਾਂਗੇ ਪਹਿਲਾਂ ਤੁਸੀਂ ਐਂ ਦੱਸੋ ਜੇ ਕੋਈ ਸਿਆਣੇ ਬੰਦੇ ਨੂੰ ਇਹ ਗੱਲ ਦੱਸੋਗੇ ਤੇ ਮੂਰੋਂ ਉਹ ਪਤਾ ਕੀ ਕਹੂ ਜਿਹੜੇ ਲੋਕ 25 ਸਾਲ ਤੱਕ ਤੁਹਾਡਾ ਲਹੂ ਪੀਕੇ ਪੰਜਾਬ ਨੂੰ ਨਹੀਂ ਬਦਲ ਸਕੇ ਸਭੋ ਪੰਜਾਬ ਦੀ ਸੇ ਕੌਮ ਦੇ ਨਾਲ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਬੇਅਦਮੀਆਂ ਕਰਵਾਈਆਂ ਤਾਂ ਇਹ ਲੋਕ ਹੁਣ ਕੀ ਕਰ ਸਕਦੇ ਆ ਪੰਜਾਬ ਦਾ ਇਹ ਤੁਸੀਂ ਹੁਣ ਅੰਦਾਜ਼ਾ ਲਾ ਲਿਓ ਵੀ ਜਿਹੜੇ ਲੋਕ ਪ੍ਰਸ਼ਾਸਨ ਨੂੰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਸ਼ਰਯਾਮ ਧਮਕੀਆਂ ਦੇ ਰਹੇ ਨੇ ਅੱਜ ਕੱਲ ਵੀ ਦੇ ਰਹੇ ਨੇ ਕਾਂਗਰਸ ਦੇ ਲੀਡਰ ਵੀ ਦੇ ਰਹੇ ਨੇ ਰੰਧਾਵਾ ਸਾਹਿਬ ਦੀ ਵੀ ਇੱਕ ਦਿਨ ਮੈਂ ਤੁਹਾਨੂੰ ਵੀਡੀਓ ਦਿਖਾਈ ਸੀ ਸੋ ਇਹਨਾਂ ਨੂੰ ਸਾਰਿਆਂ ਨੂੰ ਕੁਰਸੀ ਦੀ ਅਗ ਲੱਗੀ ਹੋਈ ਆ ਚਿੰਨੇ ਵੀ ਵਿਪਕਸ਼ੀ ਪਾਰਟੀਆਂ ਵਿਰੋਧੀ ਨੇ ਉਹਨਾਂ ਸਾਰਿਆਂ ਦੀ ਪੂਸਤੇ ਅੱਗੇ ਹੀ ਲੱਗੀ ਆ ਕਿ ਮੁੱਖ ਮੰਤਰੀ ਦੀ ਕੁਰਸੀ ਸਾਡੇ ਕੋਲੇ ਆ ਜੇ ਕਿਉਂਕਿ ਕਾਮਕਾਰ ਦਾ ਬੰਦਾ ਇਹਨਾਂ ਤੋਂ ਨਹੀਂ ਜਰਿਆ ਜਾਂਦਾ ਕੀ ਕਹਿੰਦਾ ਸੀ ਸੁਖਵੀਰ ਬਾਦਲ ਕਹਿੰਦਾ ਇਹਦਾ ਮਤਲਬ ਇਹ ਆ ਵੀ ਡੀਐਸਪੀ ਸਾਹਿਬ ਆਪ ਪੈਸੇ ਇਕੱਠੇ ਕਰਨਗੇ ਆਪ ਲੁੱਟਣਗੇ ਇਹਦਾ ਮਤਲਬ ਕੀ ਕਿ ਅਸੀਂ ਲੁੱਟਣਾ ਭਾਈ ਇਹ ਹੱਕ ਸਾਡਾ ਹੀ ਹੈ ਤੁਸੀਂ ਨਹੀਂ ਲੁੱਟ ਸਕਦੇ ਠੀਕ ਆ ਮੰਨਿਆ ਕੁਝ ਅਫਸਰ ਮਾਰੇ ਹੁੰਦੇ ਨੇ ਪਰ ਪੰਜਾਬ ਦੀ ਪੁਲਿਸ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਦੇ ਉੱਤੇ ਸਹੀ ਵੀ ਐ ਇਹ ਵੀ ਗੱਲ ਮੰਨਣੀ ਪੈਣੀ ਐ ਔਰ ਹੁਣ ਦੂਜੇ ਪਾਸੇ ਆਜੋ ਵਿਕਰਮ ਮਜੀਠੀਆ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਰੌਲਾ ਪਾ ਰੱਖਿਆ ਕਹਿੰਦੇ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਤੁਸੀਂ ਬਹੁਤ ਵੱਡਾ ਐਕਸ਼ਨ ਕੀਤਾ ਸਤਿਕਾਰ ਐ ਇਸ ਗੱਲ ਦਾ ਪੰਜਾਬ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ ਔਰ ਪੰਜਾਬ ਦੀ ਸਰਕਾਰ ਦਾ ਸਵਾਲ ਇਹ ਉੱਠਦਾ ਕਿ ਕਹਿੰਦੇ ਹੁਣ ਘਰ ਕਦੋਂ ਢਾਉਣਗੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪਰ ਅਸਲ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਹੁਣ ਵਿਕਰਮ ਸਿੰਘ ਮੰਜੀਠੀਏ ਦੇ ਘਰ ਦੇ ਉੱਤੇ ਬਲਡੋਜ਼ਰ ਚਲਾਉਣ ਜਾ ਰਿਹਾ ਕਿਉਂਕਿ ਖਬਰਾਂ ਬਹੁਤ ਸਾਰੀਆਂ ਨਿਕਲ ਕੇ ਆ ਰਹੀਆਂ ਕਿ ਭਾਈ ਵਿਕਰਮ ਸਿੰਘ ਮੰਜੀਠੀਏ ਦਾ ਜਿਹੜਾ ਘਰ ਹੈ ਇਹਨੂੰ ਬੇਨਾਮੀ ਸੰਪਤੀ ਦੇ ਰੂਪ ਦੇ ਵਿੱਚ ਦੇਖਦੇ ਹੋਇਆ ਕਾਨੂੰਨ ਕਾਰਵਾਈ ਦੇ ਹਿਸਾਬ ਦੇ ਨਾਲ ਇਹਨੂੰ ਹੁਣ ਢਾਉਣ ਜਾ ਰਹੇ ਨੇ ਭਗਵੰਤ ਮਾਨ ਸਾਹਿਬ ਕਿਸੇ ਵੇਲੇ ਵੀ ਪੀੜਾ ਪੰਜਾ ਪੰਜਾਬ ਦੇ ਮੁੱਖ ਮੰਤਰੀ ਦਾ ਵਿਕਰਮ ਮਜੀਠੀਆ ਦੀਆਂ ਤਿੰਨ ਰਿਹائشਾਂ ਨੇ ਸਭ ਤੋਂ ਵੱਡੀਆਂ ਜਿਹੜੀਆਂ ਉਹਨਾਂ ਦੀ ਤਿੰਨੇ ਦੇ ਵਿੱਚੋਂ ਇਹ ਨਹੀਂ ਪਤਾ ਕਿ ਨੰਬਰ ਕਿਹੜੇ ਘਰ ਦਾ ਨਾ ਦੇਣ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ